ਮੈਂ ਜੀ ਮਿਹਨਤ ਕਰਕੇ ਹੀ ਜੇ ਸਭ ਕੁਝ ਬਣਾਇਆ ਜੇ ਜੀ। ਕਰਜ਼ਾ ਕੁਰਜ਼ਾ ਫੜ ਕੇ ਤੇ ਇਹ ਚੀਜ਼ ਨੂੰ ਮੈਂ ਪਸੰਦ ਕੀਤਾ ਤੇ ਇਹ ਚੀਜ਼ ਨੂੰ ਮੈਂ ਬਣਾਇਆ ਜੀ। ਨਹੀਂ, ਮੈਂ ਤੇ ਜਦੋਂ ਕੋਈ ਸੱਦਦਾ ਮੈਂ ਉਸ ਵੇਲੇ ਜਾਣ ਨੂੰ ਉਸ ਵੇਲੇ ਤਿਆਰ ਹੈ।
ਆਹ ਸੀਸਾ ਲੈਣ ਦੇ ਸੇਵਾ ਕਰਨ ਦੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸੇਵਾ ਹੀ ਕਰਦੇ ਆ ਜੀ, ਉਹ ਵੀ ਕਰਜ਼ਾ ਫੜ ਕੇ। ਚਲੋ ਜੀ, ਮਾੜਾ ਚੰਗਾ ਕਰਕੇ ਤੇ ਫੇਰ ਹੀ ਆਪਾਂ ਕਰਜ਼ਾ ਲਾਹੁਣ ਹੀ ਡਏ ਆ ਜੀ।
ਸੋ ਕਹਿੰਦੇ ਨੇ ਮਿਹਨਤ, ਮਿਹਨਤ ਕਰਾਂਗੇ ਤੇ ਫਲ ਪ੍ਰਮਾਤਮਾ ਆਪ ਹੀ ਦੇ ਦਿੰਦਾ ਹੈ। ਸੋ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ। ਸੋ ਜਗਾੜੂ ਰੇਹੜੀ ਬਣਾਈ ਏ, ਮੋਟਰਸਾਈਕਲ ਦੇ ਉੱਤੇ ਹੀ ਜਿਹੜਾ ਏ ਸਮਾਨ ਸਾਰਾ ਰੱਖਿਆ ਏ ਪੈਂਚਰਾਂ ਦਾ, ਪੈਂਚਰਾਂ ਦਾ ਸਮਾਨ ਰੱਖਿਆ ਏ, ਤਾਂ ਪੈਂਚਰ ਲਗਾਉਂਦੇ ਨੇ, ਅੱਡਾ ਬਣਾ ਕੇ ਰੱਖਿਆ ਹੋਇਆ ਤੇ ਨਾਲ ਦੀ ਨਾਲ ਹੋਮ ਡਿਲੀਵਰੀ ਵੀ ਦਿੰਦੇ ਨੇ। ਜੇ ਕਿਸੇ ਨੂੰ ਲੋੜ ਪੈਂਦੀ ਹੈ ਪੈਂਚਰ ਦੀ ਤਾਂ ਰੋਡ ਤੇ ਜਾ ਕੇ ਪੈਂਚਰ ਲਗਾਉਂਦੇ ਨੇ। ਤਾਂ ਆਪਾਂ ਗੱਲਬਾਤ ਵੀ ਕਰਾਂਗੇ, ਕਿੱਦਾਂ ਮਨ ਦੇ ਵਿੱਚ ਆਇਆ, ਆਪਾਂ ਗੱਲਬਾਤ ਕਰਦੇ ਹਾਂ, ਵੀਰ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਭਾਈ ਨਮਸਕਾਰ, ਪੁੱਛੋ ਜਰਾ। ਨਮਸਕਾਰ ਭਾਜੀ, ਕੀ ਨਾਮ ਜੀ?
ਮੇਰਾ ਨਾਮ ਰਜਿੰਦਰ ਸਿੱਧੂ।
ਸੋ ਸਿੱਧੂ ਸਾਹਿਬ, ਕਿੱਦਾਂ ਮਨ ਦੇ ਵਿੱਚ ਆਇਆ ਕਿ ਮੈਂ ਜਿਹੜੀ ਇਹ ਰੇਹੜੀ ਬਣਾ ਲਈ ਹੈ, ਜਗਾੜੂ ਰੇਹੜੀ ਕਹਿੰਦੇ ਨੇ ਇਹਨੂੰ, ਉਹ ਬਣਾਈ ਆ ਤੁਸੀਂ, ਤਾਂ ਕਿੱਦਾਂ ਫਿਰ ਦੇਖਦੇ ਹੋ ਕਿ ਘਰ ਦੇ ਵਿੱਚ ਕੌਣ ਕੌਣ ਆ, ਉਹ ਵੀ ਸਾਡੇ ਦਰਸ਼ਕਾਂ ਨੂੰ ਪਹਿਲਾਂ ਦੱਸੋ।
ਘਰ ਦੇ ਵਿੱਚ ਮੇਰੇ ਦੋ ਬੇਟੇ ਜੇ ਇੱਕ ਬੇਟੀ ਆ ਤੇ ਘਰ ਦੇ ਜੇ।
ਜੀ। ਜੀ। ਹਾਂਜੀ।
ਅਸੀਂ ਚਾਰ ਪਰਿਵਾਰ ਦੇ ਪੰਜ ਜਣੇ ਜੀ।
ਜੀ। ਸੋ ਕਿੱਦਾਂ ਮਨ ਦੇ ਵਿੱਚ ਆਇਆ ਕਿ ਇਹ ਰੇਹੜੀ ਜਿਹੜੀ ਬਣਾਉਣੀ ਹੈ ਤੇ ਐਦਾਂ ਹੀ ਕੰਮ ਕਰਨਾ?
ਮੈਂ ਪਹਿਲੋਂ ਕਾਰੋਬਾਰ ਕਰਦਾ ਹਾਂ ਜੀ ਕਿਤੇ ਦੁਕਾਨ ਤੇ।
ਜੀ।
ਤੇ ਉਸ ਤੋਂ ਬਾਅਦ ਫਿਰ ਮੈਨੂੰ ਵਿਚਾਰ ਆਇਆ ਵੀ ਮੈਂ ਆਹ ਜਿਹੜਾ ਸੰਦ ਨੂੰ ਆਪੇ ਹੀ ਮੈਂ ਬਣਾਉਣਾ ਚਾਹੁੰਦਾ।
ਜੀ।
ਹਾਂਜੀ, ਇਹ ਮੈਂ ਤਾਂ ਬਣਾਇਆ।
ਸੋ ਫਿਰ ਕਿੱਦਾਂ ਕਿੰਨੇ ਕੁ ਪੈਸੇ ਵੱਟ ਲੈਂਦੇ ਹੋ, ਕਿਉਂਕਿ ਸਾਰਾ ਸਮਾਨ ਉਹ ਵੀ ਮਹਿੰਗਾ ਹੈ, ਕੰਪਰੈਸ਼ਰ ਵੀ ਮਹਿੰਗਾ ਹੈ, ਤੇ ਮੋਟਰਸਾਈਕਲ ਦੇ ਉੱਤੇ ਤੁਸੀਂ ਸਾਰਾ ਤਿਆਰ ਕਰ ਲਿਆ, ਜਗਾੜੂ ਜੁਗਾੜ ਜਿਹਨੂੰ ਕਹਿੰਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਮਿਹਨਤ ਕਰਕੇ ਹੀ ਜੇ ਸਭ ਕੁਝ ਬਣਾਇਆ ਜੇ ਕਰਜ਼ਾ ਕੁਰਜ਼ਾ ਫੜ ਕੇ ਤੇ ਇਹ ਚੀਜ਼ ਨੂੰ ਮੈਂ ਪਸੰਦ ਕੀਤਾ ਤੇ ਇਹ ਚੀਜ਼ ਨੂੰ ਮੈਂ ਬਣਾਇਆ ਜੀ।
ਜੀ। ਸੋ ਫਿਰ ਗਾਹਕ ਆਉਂਦੇ ਆ?
ਹਾਂਜੀ, ਏਦਾਂ ਹੀ ਜੇ, ਇਹ ਟਾਈਮ ਪਾਸ ਹੀ ਜੇ।
ਨਹੀਂ, ਜੇ ਮੰਨ ਲਓ ਪੈਂਚਰ ਦਾ ਕੀ ਰੇਟ ਆ ਸਕੂਟਰ ਮੋਟਰਸਾਈਕਲ ਦਾ?
50 ਰੁਪਏ ਜੀ।
ਤੇ ਤੁਸੀਂ ਜੇ ਕਿਤੇ ਜਾਂਦੇ ਹੋ, ਕਿਸੇ ਦਾ ਰਸਤੇ 'ਚ ਪੈਂਚਰ ਹੋ ਜਾਂਦੀ ਗੱਡੀ ਜਾਂ ਮੋਟਰਸਾਈਕਲ ਸਕੂਟਰ, ਫਿਰ ਉਹ ਵੀ ਰੇਟ ਉਹੀ ਲਾਉਂਦੇ ਨੇ?
ਨਹੀਂ ਜੀ, ਉਹਦਾ ਕੋਈ ਰਿਚਾਰਜ ਨਹੀਂ, ਸਿਰਫ ਇੱਕ ਸੇਵਾ ਵਾਸਤੇ ਲਾਇਆ।
ਸੇਵਾ ਕਰਦੇ ਹੋ?
ਹਾਂਜੀ।
ਸੋ ਬੜੀ ਵੱਡੀ ਸੇਵਾ ਕੱਟਣ ਦੇ ਹੋ, ਕਿਉਂਕਿ ਬੜਾ ਔਖਾ ਹੋ ਜਾਂਦਾ ਇਹੋ ਜਿਹੇ ਗਰਮੀ ਦੇ ਮੌਸਮ ਦੇ ਵਿੱਚ।
ਹਾਂਜੀ।
ਚੱਲਿਆ ਨਹੀਂ ਜਾਂਦਾ ਸਕੂਟਰ ਮੋਟਰਸਾਈਕਲ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਤੇ ਜਦੋਂ ਕੋਈ ਸੱਦਦਾ ਮੈਂ ਉਸ ਵੇਲੇ ਜਾਣ ਨੂੰ ਉਸ ਵੇਲੇ ਤਿਆਰ ਹੈ।
ਅੱਛਾ, ਉੱਥੇ ਚੱਲ ਜਾਂਦੇ।
ਹਾਂਜੀ ਹਾਂਜੀ।
ਸੋ ਫਿਰ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜੀ?
ਬੜਾ, ਮੈਂ ਕਹਿੰਦਾ ਜੀ ਸਾਰੇ ਅਸੀਸ ਹੀ ਦਿੰਦੇ ਆ ਮੈਨੂੰ ਵੀ ਲੈ ਵੀ ਤੂੰ ਆ ਗਿਆ ਸਾਡੇ ਕੋਲ ਰੇਹੜੀ ਲੈ ਕੇ, ਤੇ ਬਹੁਤ ਵਧੀਆ ਲੱਗਦਾ।
ਸੋ ਫਿਰ ਘਰ ਦਾ ਗੁਜ਼ਾਰਾ ਚੱਲ ਜਾਂਦਾ?
ਹਾਂਜੀ, ਟਾਈਮ ਪਾਸ ਹੋਈ ਜਾਂਦਾ ਜੀ, ਰੱਬ ਕਰੀ ਜਾਂਦਾ, ਦਾਲ ਫੁਲਕਾ ਦੇਈ ਜਾਂਦਾ।
ਸੋ ਲੱਗਦਾ ਨਹੀਂ ਕਿ ਲੋਕਾਂ ਦੀ ਜੇ ਆਪਾਂ ਤੁਸੀਂ ਸੇਵਾ ਕਰਦੇ ਹੋ, ਉਸੇ ਰੇਟ ਦੇ ਵਿੱਚ ਪੈਂਚਰ ਜਾ ਕੇ ਲਾ ਕੇ ਆਉਂਦੇ ਹੋ, ਤੇ ਉਹੀ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ?
ਹਾਂਜੀ ਹਾਂਜੀ, ਉਹੀ ਹੋਣੀ ਹੈ ਜੀ ਕਿਰਪਾ। ਬਸ ਏਦਾਂ ਹੀ ਮੈਨੂੰ ਸ਼ੌਂਕ ਹੈ ਵੀ ਹਰ ਇੱਕ ਦੀ ਮਦਦ ਕਰਨਾ, ਜੇ ਕੋਈ ਵੀ ਕਹਿੰਦਾ ਤੇ ਮੈਂ ਹਰ ਇੱਕ ਦੇ ਜਾਂਦਾ।
ਸੋ ਫਿਰ ਕਿੱਦਾਂ ਦਾ ਘਰ ਵਾਲਿਆਂ ਦਾ ਕਿੰਨਾ ਕੁ ਪਿਆਰ ਹੈ, ਕਿੰਨੀ ਕੁ ਸਪੋਰਟ ਹੈ ਘਰ ਵਾਲਿਆਂ ਦੀ? ਕਿਉਂਕਿ ਘਰ ਵਿੱਚ ਕਹਿੰਦੇ ਨੇ ਸਪੋਰਟ ਹੋਵੇ ਤਾਂ ਫਿਰ ਬਾਹਰੋਂ ਵੀ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ।
ਹਾਂਜੀ।
ਘਰ ਦੇ ਵਿੱਚ ਕਿੱਦਾਂ ਦੀ ਸਪੋਰਟ ਹੈ ਇਸ ਕੰਮ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਨਹੀਂ, ਘਰ ਵਾਲਿਆਂ ਦੀ ਤੇ ਪੂਰੀ ਸਪੋਰਟ ਹੈ ਜੀ।
ਜੀ।
ਪੂਰੀ ਸਪੋਰਟ ਦੇਣ ਦੇ ਆ ਵੀ ਇਹ ਕੰਮ ਦੇ ਵਿੱਚ ਬਹੁਤ ਖੁਸ਼ ਆ ਸਾਰੇ ਜਣੇ, ਵੀ ਇਹ ਵਧੀਆ ਕੰਮ ਕਰਦੇ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ?
ਪਰਿਵਾਰ ਵਿੱਚ ਦੋ ਬੇਟੇ, ਇੱਕ ਬੇਟੀ ਆ।
ਜੀ।
ਘਰ ਵਾਲੇ।
ਅੱਛਾ, ਤੁਸੀਂ?
ਹਾਂਜੀ, ਇੱਕ ਹੈ।
ਫਿਰ ਉਹ ਖੁਸ਼ ਨੇ?
ਹਾਂਜੀ, ਖੁਸ਼ ਹੈ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ, ਕੰਮ ਨਹੀਂ ਕਰਨਾ ਚਾਹੁੰਦੇ? ਤੁਸੀਂ ਮਿਹਨਤ ਕਰਨ ਦੇ ਹੋ, ਲੋਕਾਂ ਦੀ ਅਸੀਸਾਂ ਵੀ ਲੈ ਰਹੇ ਹੋ ਤੇ ਨਾਲ ਦੀ ਨਾਲ ਹੋਮ ਸਰਵਿਸ ਵੀ ਦੇ ਰਹੇ ਹੋ, ਜੇ ਕਿਸੇ ਨੂੰ ਲੋੜ ਪੈਂਦੀ ਉੱਥੇ ਜਾਂਦੇ ਹੋ, ਰੇਟ ਵੀ ਤੁਹਾਡਾ ਉਹੀ ਆ।
ਹਾਂਜੀ। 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 ਹਾਂਜੀ, ਹਾਂਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਆਹੀ ਤੇ ਇਹੋ ਹੀ ਕਹਿਣਾ ਚਾਹੁੰਦਾ ਜੀ, ਜਿੱਦਾਂ ਕੋਈ ਸਾਦਾ ਅਸੀਂ ਤੇ ਜਾਵਾਂਗੇ ਜ਼ਰੂਰ।
ਜੀ।
ਹਾਂਜੀ, ਅਸੀਂ ਤੇ ਸੇਵਾ ਕਰਨਾ ਚਾਹੁੰਦੇ ਵੀ ਕੋਈ ਸੱਦੇ ਦਾ ਹੀ ਹੱਸ ਕੇ ਜਾਈਦਾ। ਕੋਈ ਸਾਡੇ ਦੇ ਦਿਲ ਦੇ ਵਿੱਚ ਕੋਈ ਸ਼ਿਕਵਾ ਨਹੀਂ ਹੈ ਵੀ ਕੋਈ ਅੱਜ ਕੱਲ੍ਹ ਦੇ ਮਿਸਤਰੀ ਕੋਈ ਨਹੀਂ ਜਾਂਦੇ, ਜ਼ਿਆਦਾਤਰ ਆਕੜ ਕਰਦੇ, ਉਹ ਚੀਜ਼ ਨਹੀਂ ਸਾਡੇ ਵਿੱਚ।
ਜੀ।
ਅਸੀਂ ਤੇ ਕੰਮ ਕਰਦੇ ਬੜੇ ਖੁਸ਼ ਹੁੰਦੇ ਆ ਵੀ ਹਰ ਇੱਕ ਦੀ ਮਦਦ ਕਰੀਏ, ਭੱਜ ਕੇ ਜਾਈਦਾ, ਲੋਕੀ ਬੜੇ ਖੁਸ਼ ਹੁੰਦੇ ਆ ਵੀ ਇਹ ਸਾਡੀ ਮਦਦ ਕਰਨ ਦੇ ਆ।
ਸੋ ਫਿਰ ਕਿੰਨਾ ਕੁ ਖਰਚਾ ਆ ਗਿਆ ਇਸ ਚੀਜ਼ ਨੂੰ ਬਣਾਉਣ ਦੇ ਉੱਤੇ? ਕੰਪਰੈਸ਼ਰ ਵੀ ਮਹਿੰਗਾ ਹੈ ਤੇ ਮੋਟਰਸਾਈਕਲ ਤੇ ਤੁਸੀਂ ਸਾਰਾ ਜਗਾੜੂ ਜੁਗਾੜ ਬਣਾਇਆ, ਕਿੰਨਾ ਕੁ ਖਰਚਾ ਆ ਗਿਆ ਜੀ?
ਹਾਂਜੀ। ਇਹ ਜੀ ਖਰਚਾ ਤਾਂ ਬੜਾ ਆ ਗਿਆ ਜਿੱਥੇ ਸਮਾਨ ਦੇ ਹੁਣ ਤੇ ਫੇਰ ਵੀ ਘੱਟੋ ਘੱਟ ਇਹ ਲੱਗ ਹੀ ਗਿਆ 70-80 ਹਜ਼ਾਰ ਰੁਪਏ ਲੱਗ ਹੀ ਗਿਆ ਜੀ।
70-80,000?
ਹਾਂਜੀ, ਹਾਂਜੀ।
ਪਰ 70-80 ਹਜ਼ਾਰ ਰੁਪਏ ਲਾ ਕੇ ਤੇ ਫਿਰ ਲੋਕਾਂ ਦੀਆਂ ਭਾ ਅਸੀਸਾਂ ਲੈਣ ਦੇ ਦਿਓ, ਸੇਵਾ ਕਰਨ ਦੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸੇਵਾ ਹੀ ਕਰਦੇ ਆ ਜੀ। ਉਹ ਵੀ ਕਰਜ਼ਾ ਫੜ ਕੇ, ਚਲੋ ਜੀ ਮਾੜਾ ਚੰਗਾ ਕਰਕੇ ਤੇ ਫੇਰ ਹੀ ਆਪਾਂ ਕਰਜ਼ਾ ਲਾਹੁਣ ਹੀ ਪਏ ਇਹਦੇ।
ਲੱਥਣ ਦਿਆ ਹੌਲੀ ਹੌਲੀ ਲੱਥ ਰਿਹਾ।
ਹਾਂਜੀ, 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 ਹਾਂਜੀ।
ਕਹਿੰਦੇ ਨੇ ਕਿ ਜੇ ਕਰਜ਼ਾ ਚੁੱਕੋ ਤਾਂ ਫਿਰ ਉਹ ਹੌਲੀ ਹੌਲੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਲੱਥ ਜਾਂਦੇ ਆ।
ਹਾਂਜੀ। ਹਾਂਜੀ।
ਹੁਣ ਲੱਥਣ ਦਿਆ, ਫਿਰ ਮਿਹਨਤ ਕਰਦੇ ਹੋ, ਲੋਕਾਂ ਦੀ ਅਸੀਸਾਂ ਵੀ ਲੈਂਦੇ ਹੋ, ਤਾਂ ਲੋਕਾਂ ਦਾ ਸਾਥ ਵੀ ਦਿੰਦੇ ਹੋ।
ਹਾਂਜੀ। ਹਾਂਜੀ। ਠੀਕ, ਹਾਂਜੀ, ਸਾਥ ਦੇਣ ਦੇ ਆ ਜੀ ਪੂਰਾ।
ਕਰਜ਼ਾ ਲੱਥ ਗਿਆ?
ਨਹੀਂ, ਹਜੇ ਤੇ ਲੱਥਣ ਦੇ ਤੇ ਸ਼ੁਰੂਆਤ ਹੀ ਹੋਈ ਜੇ।
ਕਿੰਨੀ ਦੇਰ ਹੋ ਗਈ ਹੈ?
ਸਾਨੂੰ ਤਾਂ ਸਿਰਫ ਇਹ ਮਹੀਨਾ ਹੀ ਹੋਇਆ ਬਣਾਈ।
ਮਹੀਨੇ 'ਚ ਕਿੱਦਾਂ ਦਾ ਰਿਸਪੌਂਸ ਮਿਲਿਆ, ਲੋਕਾਂ ਦਾ ਪਿਆਰ ਕਿੰਨਾ ਕੁ ਮਿਲਿਆ?
ਬੜਾ ਜੀ, ਬੜਾ ਪਿਆਰ ਮਿਲਿਆ, ਬੜੇ ਲੋਕੀ ਖੁਸ਼ ਹੋਣ ਡੇ ਆ ਵੀ ਭਾਜੀ ਚਲੋ ਆਹ ਰੇਹੜੀ ਬਣਾਈ ਬਹੁਤ ਵਧੀਆ, ਦੁਕਾਨ ਨੂੰ ਬੜਾ ਵਧੀਆ ਚੰਗੀ ਆ।
ਵਧੀਆ ਹੈ।
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਲੱਗਿਆ ਜੀ, ਤੁਸੀਂ ਐਦਾਂ ਦੀ ਰੇਹੜੀ ਬਣਾਈ ਏ। ਤਾਂ ਨਾਲ ਦੀ ਨਾਲ ਲੋਕਾਂ ਦੀ ਕਿਤੇ ਨਾ ਕਿਤੇ ਅਸੀਸਾਂ ਲੈਂਦੇ ਨੇ ਤੇ ਜੇ ਜਾਂਦੇ ਨੇ, ਜੇ ਕਿਸੇ ਦਾ ਪੈਂਚਰ ਲਗਾਉਣ ਜਾਂਦੇ ਨੇ ਰੋਡ ਦੇ ਉੱਤੇ, ਤਾਂ ਉਹੀ ਪੈਸੇ ਲੈਂਦੇ ਨੇ, ਉਹੀ ਚਾਰਜ ਕਰਦੇ ਨੇ, ਐਕਸਟਰਾ ਚਾਰਜ ਜਿਹੜਾ ਉਹ ਨਹੀਂ ਕਰਦੇ। ਸੋ ਕਹਿੰਦੇ ਨੇ ਕਿ ਪਰਿਵਾਰ ਦੀ ਵੀ ਬੜੀ ਸਪੋਰਟ ਆ, ਕਰਜ਼ਾ ਚੁੱਕ ਕੇ ਤਾਂ 70-80 ਹਜ਼ਾਰ ਰੁਪਏ ਲਾਇਆ ਏ, ਤਾਂ ਹੌਲੀ ਹੌਲੀ ਜਿਹੜਾ ਇਹ ਹੁਣ ਕਰਜ਼ਾ ਉਤਾਰਨ ਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਜਰੀਏ ਕਿਤੇ ਦੀ ਕਿਤੇ ਪਹੁੰਚਣੀ ਚਾਹੀਦੀ ਏ। ਹੌਸਲੇ ਬੁਲੰਦ ਨੇ, ਮਿਹਨਤ ਕਰਦੇ ਨੇ ਤੇ ਮਿਹਨਤ ਦਾ ਫਲ ਜਿਹੜਾ ਏ ਪ੍ਰਮਾਤਮਾ ਵੱਲੋਂ ਮਿਲਦਾ ਵੀ ਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।